ਚਲੋ ਮੇਰੀ ਇਹ رائے ਹੈ ਮੇਰੇ ਭਰਾ ਨੂੰ ਮੇਰੀ ਜਾਂਚ ਜਿਹੜੀ ਕਰਾਉਣੀ ਹੈ ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖਟਿਆ ਮੈਂ ਦੇਖਿਆ ਪੁਰਾਣਾ ਇਤਿਹਾਸ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਵਾਰ ਤੱਕ ਦਾ ਮੈਨੂੰ ਲੱਗਦਾ ਹੈ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ ਬਾਕੀ ਇਸ ਨੇ ਪੋਜੀਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ ਰੇਲਵੇ ਲਈ ਕੀ ਹੋ ਸਕਦਾ ਹੈ ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਹਾਸੇ ਕੀ ਕਰ ਸਕਦੀ ਹੈ ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ ਅਗਰ ਇਸ ਸੇ ਬਾਪਯੁੱਧ ਵੀ ਤੁਹਾਡੇ ਕੋਲ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜੇ ਕੰਮ ਆਸੇ ਆਪਣੀ ਤਵੱਜੋ ਲਾ ਸਕਦੇ ਹੋ ਲੇਕਿਨ ਮੈਂ ਜਿਸ ਵਿਅਕਤੀ ਨੇ ਨੂੰ ਮੈਂ ਪੜਦਾ ਜਿਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਕਿਸ਼ਮ ਪਤਾ ਮਾ ਮੰਨਦੇ ਜਦੋਂ ਮੈਂ ਉਹਨਾਂ ਨੂੰ ਪੜਦਾ ਏ ਔਰ ਵੇਖਦਾ ਏ ਉਹ ਇਹ ਕਿ ਸਿੱਖਿਆ ਦਿੰਦੇ ਆ ਕਿ ਆਪਣੀ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਆ ਉਹ ਰਾਜਨੀਤੀ ਦੇ ਵਿੱਚ ਬਹੁਤੀ ਵੇਰ ਕਾਮਯਾਬ ਨਹੀਂ ਹੋ ਸਕਦੇ ਔਰ ਉਹਨੇ ਚੇ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ ਉਹ ਵਿਅਕਤੀ ਜਾਗਾਂ ਤੇ ਰਾਜਨੀਤੀ ਚ ਔਰ ਲੋਕਾਂ ਚ ਟੇਕ ਨਹੀਂ ਸਕਦੇ ਆਪਣੇ ਗਿੱਦਰਵਾ ਦੇ ਲੋਕਾਂ ਦਾ ਧੰਨਵਾਦ ਕੀਤਾ ਔਰ ਅੱਜ ਮੈਂ ਵਿੜਿੰਗ ਪਿੰਡ ਸੁਬਾ ਆਪਣੇ ਪਿੰਡ ਵਾਲਿਆਂ ਦਾ ਸ਼ੁਕਰਾਨਾ ਕਰਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਦਾਖਾ ਵਿਖੇ ਸਾਡਾ ਪਹਿਲਾ ਧੰਨਵਾਦੀ ਜਿਹੜਾ ਦੁਆਰਾ ਸ਼ੁਰੂ ਕੀਤਾ ਹੁਣ ਮੈਂ ਗਿੱਲ ਹਲਕੇ ਵਿਖੇ ਧੰਵਾਦ ਕਰਕੇ ਇੱਥੇ ਲੋਕਾਂ ਦਾ ਧੰਵਾਦ ਕਰਨ ਆਸੇ ਆਇਆ ਕਿਉਂਕਿ ਜਿਸ ਪ੍ਰਕਾਰ ਦੀ અપਾਰ ਕਿਰਪਾ ਲੁਧਿਆਣਾ ਦੇ ਲੋਕਾਂ ਨੇ ਕੀਤੀ ਹੈ ਇਹ ਮੇਰੀ ਉਮੀਦ ਤੋਂ ਪਰੇ ਹੈ ਔਰ ਇਹਨਾਂ ਦਾ ਇੱਕ ਸਵਾਲ ਹੁੰਦਾ ਸੀ ਕਿ ਐਮਪੀ ਮੁੜ ਕਦੇ ਵੇਖਿਆ ਨਹੀਂ ਜਿਹੜਾ ਐਮਪੀ ਜਿੱਤ ਜਾਂਦਾ ਸੋ ਕਿਉਂਕਿ ਇਸ ਤੋਂ ਬਾਅਦ ਬਾਏ ਇਲੈਕਸ਼ਨ ਜਲੰਧਰ ਹੈ ਸੋ ਮੈਂ ਕਿਹਾ ਪਹਿਲਾਂ ਇੱਕ ਵਾਰੀ ਧਨਵਾਦੀ ਦौरा ਸ਼ੁਰੂ ਕਰ ਦਈਏ ਸਾਰੇ 9 ਦੇ 9 ਹਲਕਿਆਂ 'ਚ ਸੋ ਉਸ ਤੋਂ ਬਾਅਦ ਅਸੀਂ ਫਿਰ ਪਿੰਡੋਂ ਪਿੰਡ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਅੱਜ ਸੈਂਟਰਲ ਹਲਕੇ ਦਾ ਵੀ 4 ਵਜੇ ਮੇਰਾ ਪ੍ਰੋਗਰਾਮ ਹੈ ਔਰ ਉਸ ਤੋਂ ਬਾਅਦ 6 ਵਜੇ ਆਤਮਨਗਰ ਤੇ ਸਾਊਥ ਵੀ ਸਾਡਾ ਧਨਵਾਦੀ ਪ੍ਰੋਗਰਾਮ ਹੈ ਸੋ ਮੈਨੂੰ ਲੱਗਦਾ ਕਿ ਸਮੁੱਚੇ ਪੰਜਾਬ 'ਚ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਔਰ 7 ਸੀਟਾਂ ਦੇ ਨਾਲ ਕਾਂਗਰਸ ਪਾਰਟੀ ਨੂੰ ਨਿਵਾਜਿਆ। ਔਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦੀ ਜਨਤਾ ਕੋਲੇ ਜਾ ਕੇ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਔਰ ਉਹਨਾਂ ਦੇ ਕੰਮਾਂ ਤੇ ਔਰ ਉਹਨਾਂ ਦੇ ਮੁੱਦਿਆਂ ਦੀ ਆਉਣ ਵਾਲੇ 2.5 ਸਾਲ ਲੜਾਈ ਲੜਨੀ ਚਾਹੀਦੀ ਹੈ। ਕਿਉਂਕਿ ਹੁਣ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੌਕਾ ਸਰਕਾਰਾਂ ਨੂੰ ਦੇਣਾ ਨਹੀਂ ਚਾਹੀਦਾ ਲੋਕਾਂ ਨੇ ਸੰਕੇਤ ਦਿੱਤੇ ਹੈ ਕਿ 2027 ਜਾਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੈ ਲੋਕਾਂ ਨੇ ਇਹ ਵੀ ਸੰਕੇਤ ਦਿੱਤੇ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਅਗਵਾਈ ਕਾਂਗਰਸ ਪਾਰਟੀ ਕਰੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਸਮੁੱਚਾ ਵਰਕਰ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਮਜ਼ਦੂਰਾਂ ਦੀ ਕਿਸਾਨਾਂ ਦੀ ਵਪਾਰੀਆਂ ਦੀ ਅਸੀਂ ਆਵਾਜ਼ ਦੇਸ਼ ਦੀ ਸੰਸਦ ਵਿੱਚ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਬੁਲੰਦ ਕਰਾਂਗੇ ਸਰ ਲੁਧਿਆਣੇ ਦੇ ਲੋਕ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦੇ ਹਨ ਕਿੱਥੇ ਤੁਹਾਡਾ ਆਫਿਸ ਔਰ ਕਿੱਥੇ ਬੰਦ ਹੈ ਰਾਜਾ ਵਿੜਿੰਗ ਨਾਲ ਵੈਸੇ ਤਾਂ ਹਰ ਜਗ੍ਹਾ ਤੇ ਸਾਡੇ ਨੁਮਾਇੰਦੇ ਬੈਠੇ ਐ ਕਿਉਂਕਿ ਇਹ ਚੇਨ ਨਾਲ ਚੇਨ ਜੁੜਦੀ ਹੈ ਬਲੌਕ ਪ੍ਰੈਜ਼ੀਡੈਂਟਸ ਨੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਸਾਡੇ ਕੰਟੈਸਟਡ ਕੈਂਡੀਡੇਟਸ ਨੇ ਔਰ ਬਹੁਤ ਸਾਰੇ ਲੋਕਾਂ ਦਾ ਮੇਰੇ ਨਾਲ ਸਿੱਧਾ ਸੰਪਰਕ ਹੈ لیکن ਅਸੀਂ ਜਲਦੀ 5-4 ਦਿਨਾਂ ਦੇ ਅੰਦਰ-ਅੰਦਰ ਲੁਧਿਆਣਾ ਦੇ ਵਿੱਚ ਇੱਕ ਆਫਿਸ ਦਾ ਨਿਰਮਾਣ ਕਰਕੇ ਲੋਕਾਂ ਨੂੰ ਉਸ ਆਫਿਸ ਦਾ ਨੰਬਰ ਤੇ ਉੱਥੇ ਆਪਣੇ ਵਿਅਕਤੀ ਸੱਜਣ ਸਾਥੀ ਛੱਡ ਦੇਾਂਗੇ ਔਰ ਇੱਕ ਸਮੇਂ ਸੀਮਾ ਨਿਸ਼ਚਿਤ ਕਰ ਦੇਾਂਗੇ ਜਿੱਥੇ ਉਹ ਜਾ ਕੇ ਆਪਣਾ ਕੰਮ ਵੀ ਕਰਾ ਸਕਦੇ ਔਰ ਮੇਰੇ ਤੱਕ ਉਹ ਮਿਲਣ ਦਾ ਕੰਮ ਔਰ ਆਪਣੀ ਮੇਰੇ ਨਾਲ ਗੱਲਬਾਤ ਵੀ ਕਰ ਸਕਣਗੇ ਰਾਜਾ ਬੜਿੰਗ ਦਾ ਪੁੱਤੂ ਨੇ ਇੰਟਰਵਿਊ ਦੇ ਦੌਰਾਨ ਕਿਹਾ ਕਿ ਮੈਂ ਜਦੋਂ ਮੰਤਰੀਆਂ ਮਿਲ ਗਿਆ ਹੈਗਾ ਤੇ ਜੇ ਸੀਐਮ ਰਾਜਾ ਬੜਿੰਗ ਦੀ ਸੀਐਮ ਜਾਂਚ ਨਿਕ ਕੀਤੀ ਜਾਵੇ ਨਹੀਂ ਤਾਂ ਮੈਂ ਇਤਰੋ ਈਡੀ ਦੀ ਜਾਂਚ ਕਰਾਵਾਂ ਚਲੋ ਮੇਰੀ ਇਹ رائے ਹੈ ਮੇਰੇ ਭਰਾ ਨੂੰ ਮੇਰੀ ਜਾਂਚ ਜਿਹੜੀ ਕਰਾਉਣੀ ਹੈ ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖਟਿਆ ਮੈਂ ਦੇਖਿਆ ਪੁਰਾਣਾ ਇਤਿਹਾਸ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਿਵਾਰ ਤੱਕ ਦਾ ਮੈਨੂੰ ਲੱਗਦਾ ਹੈ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ। ਬਾਕੀ ਕਿਸੇ ਨੇ ਪੋਜ਼ਿਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ। ਰੇਲਵੇ ਲਈ ਕੀ ਹੋ ਸਕਦਾ ਹੈ? ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਹਾਸੇ ਕੀ ਕਰ ਸਕਦੀ ਹੈ ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਅਗਰ ਇਸ ਸੇ ਬਾਪਯੁੱਧ ਵੀ ਤੁਹਾਡੇ ਕੋਲੇ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜੇ ਕੰਮ ਆਸੇ ਆਪਣੀ ਤਵੱਜੋ ਲਾ ਸਕਦੇ ਹੋ ਲੇਕਿਨ ਮੈਂ ਜਿਸ ਵਿਅਕਤੀ ਨੇ ਨੂੰ ਮੈਂ ਪੜਦਾ ਹਾਂ ਜਿਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਇੱਕਸ਼ਮ ਪਤਾਮਾ ਮੰਨਦਾ ਹਾਂ ਜਦੋਂ ਮੈਂ ਉਹਨਾਂ ਨੂੰ ਪੜਦਾ ਹਾਂ ਔਰ ਵੇਖਦਾ ਹੈ ਉਹ ਇਹ ਕਿ ਸਿੱਖਿਆ ਦਿੰਦੇ ਆ ਕਿ ਆਪਣੇ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਆ ਉਹ ਰਾਜਨੀਤੀ ਦੇ ਵਿੱਚ ਬਹੁਤੀ देर ਕਾਮਯਾਬ ਨਹੀਂ ਹੋ ਸਕਦੇ ਔਰ ਉਹ ਇਹ ਚ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ ਉਹ ਵਿਅਕਤੀ ਜਾਗ੍ਹਾਤੇ ਰਾਜਨੀਤੀ ਚ ਔਰ ਲੋਕਾਂ ਚ ਟੈਕ ਨਹੀਂ ਸਕਦੇ ਬੜਿੰਗ ਸਾਹਿਬ ਇੱਕ ਇਹ ਵੀ ਆ ਰਿਹਾ ਹੈ ਕਿ ਅਮਰ ਸਾਹਿਬ ਬੜਿੰਗ ਜੀ ਨੂੰ ਤੁਸੀਂ ਗਿੱਦੜਵਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ ਪਤਾ ਨਹੀਂ ਕਿੱਥੋਂ ਆ ਰਿਹਾ ਮੈਨੂੰ ਲੱਗਦਾ ਤੇਰੇ ਮਨ ਚ ਹੀ ਕੱਲੇ ਦੇ ਆ ਰਿਹਾ ਹੈ ਆਦਰਵਾਇਸ ਸਾਹਦੇ ਕੁਝ ਨਹੀਂ ਆ ਰਿਹਾ ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਆ ਕਿ ਮੈਂ ਕੀ ਕਹਿ ਰਿਹਾ ਗਿੱਦੜਵਾ ਛੱਟਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੋਣ ਲੜਾਂਗੇ ਤਾਂ ਨਹੀਂ ਛੱਡਾਂਗੇ ਹੁਣ ਮੈਂ ਬੜਿੰਗ ਪਿੰਡ ਚ ਰਹਿੰਦਾ ਸੁਣ ਲੋ ਬੜਿੰਗ ਪਿੰਡ ਚ ਰਹਿੰਦਾ ਮੈਂ ਬੜਿੰਗ ਪਿੰਡ ਛੱਡਦਾ ਨਹੀਂ ਰਿਹਾ ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਿ ਓਏ ਮੇਰਾ ਇੱਕ ਸਵਾਲ ਹੈ ਨਾ ਕਿ ਇਹ ਵੀ ਸੋਨ ਨੂੰ ਆ ਰਿਹਾ ਹੈ ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੋਨ ਨੂੰ ਆ ਰਿਹਾ ਨਹੀਂ ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜ਼ਵੀਜ਼ ਨਹੀਂ ਹੈ ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ ਰਾਜਾ ਵੜਿੰਗ ਉਹ ਮੰਨੇਗਾ ਹਜੇ ਮੈਂ ਧੰਨਵਾਦ ਕਰਦਿਆਂ ਮੈਂ ਵਿਜ਼ਨ ਡਾਕੂਮੈਂਟ ਡਰਾਈਵਡ ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ ਜਿਵੇਂ এনवायरमेंट ਦਾ ਇਸ਼ੂ ਹੈ ਬੁੱਢੇ ਨਾਲੇ ਦਾ ਇਸ਼ੂ ਹੈ ਇੰਡਸਟਰੀ ਦਾ ਇਸ਼ੂ ਹੈ ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ